ਅੱਜ ਗੁਰਦਾਸਪੁਰ ਪੁਲਿਸ ਵੱਲੋਂ ਮਿਸ਼ਨ ਨਿਸ਼ਚੇ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਖੇਡਾਂ ਅਤੇ ਸੱਭਿਆਚਾਰਕ ਪ੍ਰੋਗਰਾਮ ਦਾ ਆਯੋਜਨ ਸਰਕਾਰੀ ਕਾਲਜ ਗੁਰਦਾਸਪੁਰ ਵਿਖੇ ਕਰਵਾਇਆ ਗਿਆ। ਇਸ ਮੌਕੇ ਤੇ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਵੱਲੋਂ ਵੱਡੀ ਗਿਣਤੀ ਦੇ ਵਿੱਚ ਆਏ ਹੋਏ ਨੌਜਵਾਨਾਂ ਨੂੰ ਸੰਬੋਧਨ ਕੀਤਾ ਗਿਆ। ਅੱਜ ਦੇ ਇਸ ਪ੍ਰੋਗਰਾਮ ਮੌਕੇ ਕਬੱਡੀ, ਜਿਮਨਾਸਟਿਕ, ਰੱਸਾਕਸ਼ੀ ਔਰ ਇਸ ਦੇ ਇਲਾਵਾ ਇੱਕ ਫੁੱਟਬਾਲ ਦਾ ਮੈਚ ਵੀ ਕਰਵਾਇਆ ਗਿਆ। ਵੱਡੀ ਗਿਣਤੀ ਵਿੱਚ ਜ਼ਿਲ੍ਹੇ ਭਰ ਤੋਂ ਨੌਜਵਾਨ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ ਵੀ ਪਹੁੰਚੇ। ਇਸ ਮੌਕੇ ਤੇ ਗੱਲਬਾਤ ਦੌਰਾਨ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੇ ਵੀ ਨੌਜਵਾਨਾਂ ਦੀ ਪ੍ਰਸ਼ੰਸਾ ਕੀਤੀ ਕਿ ਨੌਜਵਾਨ ਅੱਜ ਨਸ਼ਿਆਂ ਨੂੰ ਛੱਡ ਕੇ ਖੇਡਾਂ ਦੇ ਨਾਲ ਜੁੜ ਰਹੇ ਹਨ, ਜੋ ਕਿ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਲਈ ਇੱਕ ਬਹੁਤ ਹੀ ਮਾਣ ਵਾਲੀ ਗੱਲ ਹੈ। ਇਸ ਮੌਕੇ ਤੇ ਅਨੇਕਾਂ ਸ਼ਖਸੀਅਤਾਂ ਹਾਜ਼ਰ ਸਨ, ਜਿਨ੍ਹਾਂ ਦਾ ਵੇਰਵਾ ਅਸੀਂ ਲਗਾਤਾਰ Express news net ਦੀਆਂ ਵੱਖ-ਵੱਖ ਖਬਰਾਂ ਦੇ ਰਾਹੀਂ ਤੁਹਾਨੂੰ ਦਵਾਂਗੇ। ਇਸ ਮੌਕੇ ਤੇ ਜ਼ਿਲ੍ਹੇ ਦੇ ਨੌਜਵਾਨਾਂ ਨੂੰ ਐਸਐਸਪੀ ਸਾਹਿਬ ਔਰ ਡੀਸੀ ਸਾਹਿਬ ਨੇ ਖਾਸ ਸੰਦੇਸ਼ ਦਿੱਤਾ।
ਸਾਡੇ ਅ, ਬਹੁਤ ਹੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਡੀਜੀਪੀ ਐਸਟੀਐਫ ਔਰ ਸਾਰੇ ਹੀ ਸੀਨੀਅਰ ਅਫਸਰਾਂ ਸਾਹਿਬਾਨ ਦੀ ਮੋਟੀਵੇਸ਼ਨ ਦੇ ਨਾਲ ਅਸੀਂ ਇੱਥੇ ਡਿਸਟ੍ਰਿਕਟ ਪੁਲਿਸ ਦੇ ਵਿੱਚ ਅ, ਇੱਕ ਮੁਹਿੰਮ ਚਾਲੂ ਕੀਤੀ ਹੈ, ਮਿਸ਼ਨ ਨਿਸ਼ਚੈ, ਜਿ- ਜਿਸ ਦੇ ਤਹਿਤ ਅਸੀਂ ਲਗਾਤਾਰ ਪਬਲਿਕ ਆਊਟਰੀਚ ਪ੍ਰੋਗਰਾਮ ਜਿਹੜਾ ਹੁੰਦਾ ਹੈ, ਜੋ ਲੋਕਾਂ ਨੂੰ ਨਸ਼ੇ ਦੇ ਪ੍ਰਤੀ ਜਾਗਰੂਕ ਕਰਦਾ ਹੈ, ਨਸ਼ੇ ਦੇ ਦੁਰ ਪ੍ਰਭਾਵ ਤੋਂ ਵੀ ਜਾਗਰੂਕ ਕਰਦਾ ਹੈ ਤੇ ਉਹਨੂੰ ਕਿਸ ਤਰ੍ਹਾਂ ਛੱਡ ਸਕਦੇ ਹੋ, ਕਿੱਦਾਂ ਤੁਸੀਂ ਮੇਨ ਸਟ੍ਰੀਮ ਦੇ ਵਿੱਚ ਵਾਪਸ ਆ ਸਕਦੇ ਹੋ, ਉਹਦੇ ਬਾਰੇ ਜਾਣੂ ਕਰਾਉਂਦਾ ਹੈ। ਉਸੇ ਲੜੀ ਦੇ ਵਿੱਚ ਅਸੀਂ ਅੱਜ ਆਪਣਾ ਦੂਜਾ ਮੈਗਾ ਇਵੈਂਟ ਜਿਹੜਾ ਹੈਗਾ ਉਹ ਇੱਥੇ ਅ, ਜੋ ਇੱਕ ਬਹੁਤ ਹੀ ਪਾਵਨ ਧਰਤੀ ਹੈਗੀ, ਜਿਸ ਨੂੰ ਨਾਮ ਵੀ ਇੱਕ ਸ਼ਹੀਦ ਤੋਂ ਮਿਲਿਆ ਹੈ, ਅ, ਸਾਡੇ ਅ, ਸ਼ਹੀਦ ਲੈਫਟੀਨੈਂਟ ਅ, ਨਵਦੀਪ ਅ, ਜੋ ਸਟੇ ਸਟੇਡੀਅਮ ਹੈ, ਉੱਥੇ ਅਸੀਂ ਸ਼ੁਰੂ ਕੀਤਾ ਹੈ ਪ੍ਰੋਗਰਾਮ। ਸੋ ਅ, ਇੱਥੇ ਸਾਡੇ ਜ਼ਿਲ੍ਹੇ ਦੀ ਜਿਹੜੀ ਅ, ਸਭ ਤੋਂ ਇੰਪੋਰਟੈਂਟ ਹਸਤੀਆਂ ਹੈ, ਉਹ ਵੀ ਅੱਜ ਪਾਰਟਿਸਿਪੇਟ ਕਰ ਰਹੇ ਹਨ। ਸ਼੍ਰੀ ਰਮਨ ਬਹਿਲ ਜੀ, ਚੇਅਰਮੈਨ ਪੰਜਾਬ ਹੈਲਥ ਕਾਰਪੋਰੇਸ਼ਨ, ਅ, ਸ਼੍ਰੀ ਅ, ਸਾਡੇ ਸੈਸ਼ਨ ਜੱਜ ਸ਼੍ਰੀ ਅ, ਰਜਿੰਦਰ ਅਗਰਵਾਲ ਜੀ ਤੇ ਹੁਣ ਕੁਛ ਦੇਰ ਦੇ ਵਿੱਚ ਅ, ਜਿਹੜੇ ਮਾਨਯੋਗ ਮੰਤਰੀ ਸਾਹਿਬਾਨ ਜਿਹੜੇ ਆ, ਉਹ ਵੀ ਪਾਰਟਿਸਿਪੇਟ ਇੱਥੇ ਕਰ ਰਹੇ ਹਨ, ਸ਼੍ਰੀ ਲਾਲਚੰਦ ਕਟਾਰੂਚੱਕ ਜੀ। ਤੇ ਅੱਜ ਦਾ ਪ੍ਰੋਗਰਾਮ ਇਸ ਕਰਕੇ ਸਪੈਸ਼ਲ ਹੈ ਕਿ ਤੁਸੀਂ ਦੇਖ ਸਕਦੇ ਹੋ ਆਪ ਹੀ ਕਿ ਸਾਰੇ ਬੱਚੇ, ਜਿਹੜਾ ਯੂਥ ਹੈ, ਜਿਹੜਾ ਉਸ ਏਜ ਗਰੁੱਪ ਦੇ ਵਿੱਚ ਹੈਗਾ ਜੋ ਕਿ ਵਲਨਰੇਬਲ ਹੈ, ਜੋ ਨਸ਼ੇ ਦੇ ਵਿੱਚ ਜਾ ਸਕਦਾ ਹੈ, ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਹੈ ਤੇ ਇੱਕ ਪਾਸੇ ਅਸੀਂ ਇਨਵਾਈਟ ਕੀਤਾ ਹੈ ਜਿਹੜੇ ਆਲਰੇਡੀ ਨਸ਼ੇ ਦੇ ਵਿੱਚ ਜਾ ਚੁੱਕੇ ਸੀ ਤੇ ਹੁਣ ਉਹਨੂੰ ਛੱਡ ਚੁੱਕੇ ਹਨ। ਸੋ ਸਾਡੇ ਕਹਿਣ ਤੋਂ ਜ਼ਿਆਦਾ ਉਹਨਾਂ ਦੀ ਬਾਤ ਜਿਹੜੀ ਹੈ ਉਹ ਜ਼ਿਆਦਾ ਗਹਿਰਾ ਅਸਰ ਜੋ ਹੈ ਲੋਕਾਂ ਦੀ ਮਾਨਸਿਕਤਾ ਦੇ ਵਿੱਚ ਕਰੂਗੀ, ਕਿਉਂਕਿ ਉਹਨਾਂ ਨੇ ਨਸ਼ਾ ਛੱਡਿਆ ਹੈ, ਉਹ ਉਸ ਚੀਜ਼ ਦੇ ਵਿੱਚ ਜਾ ਕੇ ਵਾਪਸ ਬਾਹਰ ਆਏ ਹੈ, ਜੋ ਕਿ ਇੱਕ ਬੜੀ ਜੰਗ ਹੈਗੀ। ਐਂਡ ਉਹ ਨਾ ਸਿਰਫ ਛੱਡ ਚੁੱਕੇ ਹਨ, ਹੁਣ ਉਹ ਗੇਮ ਸਪੋਰਟਸ ਇਵੈਂਟ ਕਰ ਰਹੇ ਹਨ। ਤੁਸੀਂ ਦੇਖ ਸਕਦੇ ਹੋ ਕਬੱਡੀ ਦੀ ਟੀਮਾਂ ਹੈਗੀ, ਟਗ ਆਫ ਵਾਰ ਦੀ ਟੀਮਾਂ ਹੈ ਤੇ ਬਾਕੀ ਜਿਹੜੇ ਸਪੋਰਟਸ ਹੈ, ਬੈਡਮਿੰਟਨ ਦੀ, ਐਥਲੈਟਿਕਸ ਦੀ, ਸਾਰਿਆਂ ਦੀ ਟੀਮਾਂ ਬਣੀਆਂ ਔਰ ਉਹਦੇ ਵਿੱਚ ਸਾਰੇ ਪਾਰਟੀਸਪੈਂਟਸ ਉਹ ਹੈਗੇ ਜੇ ਹੁਣ ਡੀ ਐਡਿਕਟ ਹੋ ਚੁੱਕੇ ਹਨ। ਤੇ ਉਹਨਾਂ ਦਾ ਨਾ ਸਿਰਫ ਉਹ ਗੇਮਸ ਖੇਲ ਰਹੇ ਹਨ ਤੇ ਉਹ ਹੁਣ ਜੋਬ ਵੀ ਕਰ ਰਹੇ ਹਨ। ਉਹ ਹੁਣ ਜਿਹੜੇ ਹੈ ਵੱਖਰੇ ਵੱਖਰੇ ਡਿਪਾਰਟਮੈਂਟਸ ਦੇ ਵਿੱਚ ਜਾਂ ਪ੍ਰਾਈਵੇਟ ਸੰਸਥਾਵਾਂ ਦੇ ਵਿੱਚ ਜੋਬ ਕਰ ਰਹੇ ਹਨ ਤੇ ਅੱਜ ਇੱਥੇ ਅਸੀਂ ਇਨਵਾਈਟ ਉਹਨਾਂ ਨੂੰ ਵੀ ਕੀਤਾ ਜੋ ਇਹਨਾਂ ਨੂੰ ਜੋਬ ਦੇ ਰਹੇ ਹਨ। ਸੋ ਇੱਕ ਜਿਹੜਾ ਇੱਕ ਨਵਾਂ ਮੈਸੇਜ ਅਸੀਂ ਇਸ ਪ੍ਰੋਗਰਾਮ ਦੇ ਥਰੂ ਦੇਣਾ ਚਾਹੁੰਦੇ ਹਾਂ, ਉਹ ਇਹੀ ਹੈ ਕਿ ਨਸ਼ਾ ਇੱਕ ਵਾਰ ਕਿਸੇ ਨੇ ਸ਼ੁਰੂ ਕਰਤਾ ਤਾਂ that is not the end. ਆਪਾਂ ਇਹਨੂੰ ਇੰਨਾ ਮਤਲਬ ਉਹਨਾਂ ਦੇ ਲਈ ਇੱਕ ਪੋਜ਼ਿਟਿਵ ਰੇ ਆਫ ਹੋਪ ਦੇਣੀ ਜ਼ਰੂਰੀ ਹੈ, ਤਾਂ ਕਿ ਇੱਕ ਪਾਸੇ ਅਸੀਂ ਨਵੇਂ ਐਡਿਕਟਸ ਨੂੰ ਰੋਕੀਏ ਤੇ ਦੂਜੇ ਪਾਸੇ ਜਿਹੜੇ ਇਸ ਐਡਿਕਸ਼ਨ ਦੇ ਵਿੱਚ ਹੈਗੇ ਉਹਨਾਂ ਨੂੰ ਬਾਹਰ ਵੀ ਕੱਢ ਸਕੀਏ, ਤਾਂ ਕਿ ਆਪਣਾ ਪੂਰਾ ਸਮਾਜ ਜਿਹੜਾ ਉਹ ਸੁਰੱਖਿਅਤ ਹੋ ਸਕੇ। ਹਾਂਜੀ, ਮੈਂ ਸਭ ਤੋਂ ਪਹਿਲਾਂ ਤਾਂ ਜੁਡੀਸ਼ਰੀ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ, ਕਿਉਂਕਿ ਇਹਨਾਂ ਦੇ ਐਫਰਟਸ ਦੇ ਨਾਲ ਅਸੀਂ ਜਿਹੜੇ N D P S act ਦੇ ਵਿੱਚ ਪ੍ਰੋਵੀਜ਼ਨ ਹੈਗੇ, ਜਿੱਥੇ ਕਿਸੇ ਬੰਦੇ ਨੂੰ ਜੋ ਕਿ ਵਿਕਟਿਮ ਹੈ ਡਰੱਗ ਅਬਿਊਜ਼ ਦਾ, ਉਹਨੂੰ ਬਾਹਰ ਕੱਢ ਸਕਦੇ ਹਾਂ, ਉਹਨੂੰ ਰਿਫਾਰਮ ਕਰ ਸਕਦੇ ਹਾਂ, ਉਹਨੂੰ ਡੀ ਐਡਿਕਟ ਕਰ ਸਕਦੇ ਹਾਂ। ਤਾਂ ਉਹ ਪ੍ਰੋਵੀਜ਼ਨਸ ਦਾ ਸਭ ਤੋਂ ਪਹਿਲਾਂ ਹੁਣ ਹੀ ਅਸਰ ਹੋਣਾ ਸ਼ੁਰੂ ਹੋਇਆ ਤੇ ਉਹਨੂੰ ਯੂਜ਼ ਕਰਨਾ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਜੁਡੀਸ਼ਰੀ ਦਾ ਬੜਾ ਇੰਪੋਰਟੈਂਟ ਰੋਲ ਹੈ। ਤੇ ਇਹ ਨਾਲ ਹੀ ਜਿਹੜੇ ਸਾਡੇ ਐਫਰਟਸ ਹੈ ਉਹ ਉਦੋਂ ਹੀ ਰੰਗ ਲਾਉਂਦੇ ਆ ਜਦੋਂ ਪਬਲਿਕ ਸਾਡੇ ਨਾਲ ਜੁੜਦੀ ਹੈ। ਤੇ ਮੈਨੂੰ ਪੂਰੀ ਉਮੀਦ ਹੈ, ਮੈਂ ਦੇਖ ਵੀ ਸਕਦਾ ਇੱਥੇ ਪਬਲਿਕ ਸਾਰੀ ਬੜੇ ਜ਼ੋਰ ਸ਼ੋਰ ਦੇ ਨਾਲ ਪਾਰਟੀਸਪੇਟ ਕਰ ਰਹੀ ਹੈ। ਗੁਰਦਾਸਪੁਰ ਦੇ ਵੱਖ-ਵੱਖ ਥਾਵਾਂ ਤੋਂ ਆਏ ਹੈ, ਕਲਾਨੌਰ ਤੋਂ ਵੀ, ਦੀਨਾਨਗਰ ਤੋਂ ਵੀ ਔਰ ਬਹਿਰਾਮਪੁਰ ਤੋਂ। So I am very hopeful ਕਿ ਅਸੀਂ ਇਸ ਜੰਗ ਦੇ ਵਿੱਚ ਕਾਮਯਾਬ ਹੋਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਡਿਸਟ੍ਰਿਕਟ ਨੂੰ ਨਸ਼ਾ ਮੁਕਤ ਬਣਾ ਪਾਵਾਂਗੇ।
ਅੱਜ ਜੀ ਬੜਾ ਹੀ ਸੁਭਾਗਾਂ ਵਾਲਾ ਦਿਨ ਹੈ। ਪੰਜਾਬ ਪੁਲਿਸ ਵੱਲੋਂ ਮਿਸ਼ਨ ਨਿਸ਼ਚੇ ਐਂਟੀ ਡਰੱਗ ਕੈਂਪੇਨ ਜਿਹੜਾ ਚਲਾਇਆ ਗਿਆ ਹੈ, ਉਹਦੇ ਵਿੱਚ ਵੱਖ-ਵੱਖ ਖੇਡਾਂ ਦੇ ਜਿਹੜੇ ਖਿਡਾਰੀ ਆ, ਤੁਸੀਂ ਦੇਖ ਸਕਦੇ ਹੋ, ਬੜਾ ਹੀ ਰੰਗਾਰੰਗ ਇਹਨਾਂ ਨੇ ਕਾਰਜਕ੍ਰਮ ਕਰਵਾਇਆ। ਬੜੀ ਬੜੀ ਖੁਸ਼ੀ ਹੋਈ ਆ ਕੇ, ਇਹਨਾਂ ਦਾ ਜੋਸ਼ ਵੇਖ ਕੇ, ਇਹਨਾਂ ਦਾ ਉਤਸ਼ਾਹ ਵੇਖ ਕੇ। ਜਿਹੜੀ ਇੱਕ ਮੁਹਿੰਮ ਪੰਜਾਬ ਸਰਕਾਰ ਨੇ ਛੇੜੀ ਹੋਈ ਹੈ ਕਿ ਨਸ਼ਿਆਂ ਦੇ ਖਿਲਾਫ ਆਪਾਂ ਇੱਕ ਪੂਰੀ ਜੰਗ ਛੇੜਨੀ ਹੈ, ਉਹਦਾ ਬਹੁਤ ਹੀ ਵਧੀਆ ਉਦਾਹਰਣ ਹੈਗਾ। ਜਿੰਨੀ ਐਕਸਾਈਟਮੈਂਟ, ਜਿੰਨੇ ਉਤਸ਼ਾਹ ਨਾਲ ਬੱਚਿਆਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ। ਕੁਝ ਸਾਡੇ ਇੱਦਾਂ ਦੇ ਵਿਅਕਤੀ ਸੀ ਜਿਨ੍ਹਾਂ ਨੇ ਨਸ਼ਾ ਛੱਡਿਆ, ਉਹ ਵੀ ਅੱਜ ਇੱਥੇ ਖੇਡਦੇ ਪਏ ਸੀਗੇ ਤੇ ਸਾਨੂੰ ਬੜੀ ਖੁਸ਼ੀ ਹੈ। ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਪੰਜਾਬ ਸਰਕਾਰ ਦੀ ਰਹਿਨੁਮਾਈ ਦੇ ਵਿੱਚ ਅੱਗੇ ਵੀ ਇਸ ਤਰ੍ਹਾਂ ਦੀ ਕੋਈ ਨਾ ਕੋਈ ਇਵੈਂਟ ਕਰਾਉਂਦਾ ਰਹੂਗਾ। ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਪੰਜਾਬ ਪੁਲਿਸ ਨੂੰ, ਉਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਤੇ ਇਹ ਬੱਚਿਆਂ ਨੂੰ ਦੇਖਦੇ ਮੈਨੂੰ ਲੱਗ ਰਿਹਾ ਕਿ ਪੰਜਾਬ ਦਾ ਜਿਹੜਾ ਭਵਿੱਖ ਹੈ ਆਉਣ ਵਾਲਾ, ਬਹੁਤ ਹੀ ਸੁਨਹਿਰਾ ਹੈ।
ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਅਸੀਂ ਸਾਰੇ ਤੁਹਾਡੇ ਨਾਲ ਨੇ। ਯੂਥ ਨੂੰ ਅੱਗੇ ਵਧਣ ਲਈ, ਭਾਵੇਂ ਉਹ ਸਪੋਰਟਸ ਹੈ, ਭਾਵੇਂ ਕੋਈ ਕਲਾ ਉਹਨਾਂ ਨੇ ਕੋਈ ਸਿੱਖਣੀ ਹੈ, ਭਾਵੇਂ ਪੜ੍ਹਾਈ 'ਚ ਅੱਗੇ ਜਾਣਾ ਚਾਹੁੰਦੇ ਆ, ਨਸ਼ੇ ਨੂੰ ਛੱਡਣ ਲਈ ਜੋ ਵੀ ਕੁਝ ਉਹ ਕਰਨਾ ਚਾਹੁੰਦੇ ਆ, ਮੈਂ ਐਸਐਸਪੀ ਸਾਹਿਬ, ਸਾਡੀ ਸਾਰੀ ਟੀਮ ਉਹਨਾਂ ਦੇ ਨਾਲ ਖੜੀ ਹੈ। ਬਸ ਅਸੀਂ ਉਹਨਾਂ ਤੋਂ ਇਹੀ ਚਾਹੁੰਦੇ ਆ ਕਿ ਨਸ਼ਿਆਂ ਵੱਲ ਨਾ ਜਾਣ, ਸਗੋਂ ਜਿਹੜੇ ਨਾਲ ਦੇ ਕੋਈ ਪੁਰਾਣੇ ਨਸ਼ੇ 'ਚ ਫਸੇ ਪਏ ਆ, ਉਹਨਾਂ ਨੂੰ ਕੱਢਣ ਲਈ ਕੋਈ ਵੀ ਡਾਕਟਰੀ ਸਹਾਇਤਾ ਚਾਹੀਦੀ ਹੈ, ਉਹਨਾਂ ਨੂੰ ਕੋਈ ਰੋਜ਼ਗਾਰ ਚਾਹੀਦਾ, ਸਾਡੇ ਕੋਲ ਆਉਣ, ਅਸੀਂ ਸਰਕਾਰ ਦੇ ਰਾਹੀਂ ਤੁਹਾਨੂੰ ਸਾਰਾ ਕੁਝ ਪ੍ਰੋਵਾਈਡ ਕਰਾਵਾਂਗੇ। ਤੇ ਇਹ ਬੱਚਿਆਂ ਨੂੰ ਦੇਖ ਕੇ ਤਾਂ ਉਹਨਾਂ ਦੇ ਮਨ 'ਚ ਵੀ ਹੌਸਲਾ ਤੇ ਉਤਸ਼ਾਹ ਜਾਣਾ ਚਾਹੀਦਾ ਕਿ ਅਸੀਂ ਵੀ ਪੰਜਾਬ ਦਾ ਨਾਂ, ਇੰਡੀਆ ਦਾ ਨਾਂ ਪੂਰੇ ਵਿਸ਼ਵ ਰੋਸ਼ਨ ਕਰੀਏ।